ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਗੁਰਪ੍ਰੀਤ ਸਿੰਘ ਜੀ ਤਰਨਤਾਰਨ ਤੋਂ ਗੱਲ ਕਰ ਰਿਹਾ ਜੀ। ਅੱਜ ਵੈਦ ਸੰਗਤ ਜੀ ਆਪਾਂ ਇਸ ਚੀਜ਼ ਬਾਰੇ ਗੱਲ ਕਰ ਰਹੇ ਹਾਂ, ਜਿਸ ਤਰ੍ਹਾਂ ਹਾਈ ਬਲੱਡ ਪ੍ਰੈਸ਼ਰ ਵਧਣਾ, castrol ਦੇ ਵੱਧ ਜਾਣਾ, ਖੂਨ ਦੇ ਵਿੱਚ ਗਾੜ੍ਹਾਪਨ ਆ ਜਾਣਾ ਤੇ ਉਸ ਤੋਂ ਬਾਅਦ ਹਾਰਟ ਦੀ ਜਿਹੜੀ ਬਲੋਕੇਜ ਹੋ ਜਾਂਦੀ ਆ ਜਾਂ ਹਾਰਟ ਦੀਆਂ ਨਾੜਾਂ ਜਿਹਨੂੰ ਬੰਦ ਕਹਿ ਦਿੰਦੇ ਆ। ਸੰਗਤ ਜੀ, ਅੱਜ ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸ ਰਹੇ ਹਾਂ ਨਾ, ਇਹ ਐਡਾ ਵਧੀਆ ਨੁਸਖਾ ਸਿੱਧ ਯੂਨਾਨੀ ਦਾ ਨੁਸਖਾ ਵਾ, ਯੂਨਾਨੀ ਸਾਰ ਸੰਗ੍ਰਹਿ ਦੇ ਵਿੱਚੋਂ ਮੈਂ ਲਿਆ ਵਾ। ਸੋ ਇਹ ਮੈਂ ਪੜ੍ਹ ਰਿਹਾ ਸੀ ਤੇ ਬਹੁਤ ਵਧੀਆ ਚੀਜ਼ ਹੈ। ਸੋ ਆਪ ਜੀ ਨੂੰ ਇਹ ਜਿਹੜੀ ਚੀਜ਼ ਆਪ ਜੀ ਨੋਟ ਕਰੋ, ਕਾਪੀ ਪੈਨ ਫੜ ਲਓ, ਨੋਟ ਕਰ ਲਿਓ। ਸਭ ਤੋਂ ਪਹਿਲਾਂ ਜੀ ਇਹਦੇ ਵਿੱਚ ਆਪਾਂ ਜਿਹੜੀ ਚੀਜ਼ਾਂ ਤੁਹਾਨੂੰ ਦੱਸ ਰਹੇ ਹਾਂ, ਬਹੁਤ ਵਧੀਆ ਚੀਜ਼ਾਂ ਨੇ ਤੇ ਘਰੇਲੂ ਚੀਜ਼ਾਂ ਨੇ। ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਜਿਹੜੀ ਬਹੁਤ ਮਹਿੰਗੀ ਹੋਵੇ ਤੇ ਜਿਹੜੀ ਨਾ ਮਿਲਦੀ ਹੋਵੇ। ਆਪ ਜੀ ਕਿਰਪਾ ਕਰਕੇ ਚੀਜ਼ਾਂ ਸਾਰੀਆਂ ਨੋਟ ਕਰ ਲਿਓ। ਸਭ ਤੋਂ ਪਹਿਲਾਂ ਜੀ ਮਘਾਂ, ਮਘਾਂ ਨੂੰ ਪੀਪਲੀ ਆਂਹਦੇ ਆ ਹਿੰਦੀ ਦੇ ਵਿੱਚ ਮਘਾਂ। ਉਸ ਤੋਂ ਬਾਅਦ ਜੀ ਆਪ ਜੀ ਨੇ ਲੈਣਾ ਜੀ ਮਲੱਠੀ। ਮਲੱਠੀ ਆਪ ਜੀ ਸਾਰੇ ਜਣੇ ਜਾਣਦੇ ਜੀ, ਮਲੱਠੀ ਬਹੁਤ ਵਧੀਆ ਚੀਜ਼ ਹੁੰਦੀ, ਖੂਨ ਬਹੁਤ ਪਤਲਾ ਕਰਦੀ ਆ। ਉਸ ਤੋਂ ਬਾਅਦ ਜੀ ਅਰਜਨ ਦੀ ਛਾਲ। ਅਰਜਨ ਦੀ ਛਾਲ ਜਿਹੜੀ ਆ, ਇਹ ਆਪ ਜੀ ਬਹੁਤ ਜ਼ਿਆਦਾ ਇਹਦੇ ਗੁਣ ਨੇ, ਇਹਦੇ ਅਰਜਨਾ ਰਿਸ਼ਟ ਵੀ ਆਉਂਦਾ, ਪਰ ਬਹੁਤ ਵਧੀਆ ਚੀਜ਼ ਆ। ਇਹ ਇਸ ਤਰ੍ਹਾਂ ਕਰਨਾ ਜੀ ਆਪ ਜੀ ਨੇ, ਜਿਹੜੀਆਂ ਮਘਾਂ ਨੇ ਇਹ 40 ਗ੍ਰਾਮ ਲੈਣੀਆਂ, ਮਲੱਠੀ ਜਿਹੜੀ ਆ ਆਪ ਜੀ ਨੇ 30 ਗ੍ਰਾਮ ਲੈਣੀ ਆ ਤੇ ਅਰਜਨ ਦੀ ਛਾਲ 150 ਗ੍ਰਾਮ ਲੈਣੀ ਆ। ਇਹ ਆਪ ਜੀ ਨੇ ਸਾਰਾ ਬਾਜ਼ਾਰੋਂ ਸਾਬਤ ਲੈ ਲੈਣਾ ਸਮਾਨ, ਪੰਸਾਰੀ ਵਾਲੀ ਦੁਕਾਨ ਤੋਂ ਚੰਗੀਆਂ ਤੋਂ ਆਮ ਮਿਲ ਜਾਂਦਾ। ਇਹ ਸਾਰਾ ਆਪ ਜੀ ਨੇ ਲੈ ਕੇ ਸਾਬਤ ਸਮਾਨ ਤੇ ਫਿਰ ਉਸਦੀ ਆਪ ਜੀ ਨੇ ਪਸਾਈ ਕਰਨੀ ਆ। ਪਸਾਈ ਬਹੁਤ ਬਰੀਕ ਨਹੀਂ ਕਰਨੀ, ਥੋੜ੍ਹੀ ਗਰਗਰੀ ਰੱਖਣੀ ਆ। ਉਸ ਤੋਂ ਬਾਅਦ ਆਪ ਜੀ ਦਾ ਇਹ ਸੇਵਨ ਕਰਨ ਦੀ ਵਿਧੀ ਇਹ ਜੀ, ਇੱਕ ਚਮਚ ਜਿਹੜਾ ਵਾ ਨਾ, ਉਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਰਿੰਨ੍ਹ ਲੈਣਾ। ਜਦੋਂ ਪਾਣੀ ਜਿਹੜਾ ਅੱਧਾ ਰਹਿ ਜੇ, ਮੱਠੇ ਸੇਕ ਤੇ ਰਿੰਨ੍ਹਣਾ। ਜਦੋਂ ਪਾਣੀ ਅੱਧਾ ਰਹਿ ਜਾਂਦਾ ਵਾ, ਉਸ ਤੋਂ ਬਾਅਦ ਆਪ ਜੀ ਨੇ ਠੰਡਾ ਕਰਕੇ ਤੇ ਇਹਨੂੰ ਛਕ ਲੈਣਾ। ਇਸੇ ਤਰ੍ਹਾਂ ਸ਼ਾਮੀ 4 ਤੋਂ 5 ਵਜੇ ਦੇ ਵਿੱਚ ਇਹਨੂੰ ਲਓ। ਇਸ ਚੀਜ਼ ਦੀ ਮੈਂ ਲਿਖ ਕੇ ਗਰੰਟੀ ਦੇਣ ਨੂੰ ਤਿਆਰ ਹਾਂ ਜੀ, ਇਹਦੇ ਨਾਲ ਸਾਹ ਚੜ੍ਹਨਾ, castrol ਜ਼ਿਆਦਾ ਵੱਧਦੇ ਹੋਣ ਜਾਂ ਹਾਰਟ ਦੀ ਬਲੋਕੇਜ ਦੀ ਜਿਹਨੂੰ ਸ਼ਿਕਾਇਤ ਆ, ਦਿਲ ਤੇ ਭਾਰਾਪਨ ਰਹਿੰਦਾ ਹੋਵੇ, ਇਹਨਾਂ ਚੀਜ਼ਾਂ ਸਭ ਤੋਂ ਠੀਕ ਹੁੰਦਾ। ਆਹ ਵੇਖੋ ਜੀ, ਸਿੱਧ ਯੂਨਾਨੀ ਜਿਹੜਾ ਸਾਰ ਸੰਗ੍ਰਹਿ, ਇਹਦੇ ਵਿੱਚੋਂ ਮੈਂ ਕੱਢਿਆ ਹੋਇਆ ਇਹ ਨੁਸਖਾ, ਇਹਦੇ ਵਿੱਚੋਂ ਕੱਢਿਆ, ਬਹੁਤ ਵਧੀਆ ਤੇ ਬੜਾ ਕਾਮਯਾਬ ਨੁਸਖਾ ਸੀ। ਸੋ ਮੈਂ ਕਿਹਾ ਆਪ ਜੀ ਨਾਲ ਸਾਰਿਆਂ ਨਾਲ ਸਾਂਝਾ ਕੀਤਾ ਜਾਵੇ। ਦਵਾਈਆਂ ਫਿਰ ਦੁਬਾਰਾ ਨੋਟ ਕਰਿਓ ਇੱਕ ਵਾਰੀ, ਮਘਾਂ, ਮਲੱਠੀ ਤੇ ਅਰਜਨ ਦੀ ਛਾਲ। ਸੋ ਮਹਾਰਾਜ ਜੀ, ਇਹ ਜਿਹੜੀ ਚੀਜ਼ਾਂ ਨੇ ਨਾ, ਆਪਣੀਆਂ ਭੈਣਾਂ ਨੂੰ ਵੀ ਬਹੁਤ ਚੰਗੇ, ਮੋਟਾਪੇ ਤੋਂ ਵੀ ਕੰਮ ਕਰਦੀ ਹੈ, ਕਿਉਂਕਿ ਖੂਨ ਪਤਲਾ ਰਹੂਗਾ, ਮੋਟਾਪਾ ਵੀ ਠੀਕ ਰਹੂਗਾ। ਸੋ ਇਹ ਜਿਹੜੀਆਂ ਚੀਜ਼ਾਂ ਆਪ ਜੀ ਕਿਰਪਾ ਕਰਕੇ ਬਾਜ਼ਾਰੋਂ ਲਓ ਤੇ ਬਣਾਓ, ਆਯੁਰਵੇਦ ਨਾਲ ਜੁੜੋ, ਕਿਉਂਕਿ ਅਸੀਂ ਤੁਹਾਨੂੰ ਫ੍ਰੀ ਇਹ ਜਾਣਕਾਰੀ ਦਿੰਦੇ ਹਾਂ। ਬਾਕੀ ਤਰਨਤਾਰਨ ਸਾਹਿਬ ਦੇ ਵਿੱਚ ਸਾਡਾ ਲਗਭਗ ਚਾਰ ਪੀੜ੍ਹੀਆਂ ਪੁਰਾਣਾ ਕੰਮ ਆ ਜੀ। 25 ਸਾਲ ਮੈਨੂੰ ਹੋ ਗਏ ਕੰਮ ਕਰਦੇ ਨੂੰ, ਮੇਰੇ ਪਿਤਾ ਜੀ, ਮੇਰੇ ਦਾਦਾ ਜੀ, ਸਾਰੇ ਜਣੇ ਇਹੋ ਕੰਮ ਕਰਦੇ। ਸੋ ਧੰਨਵਾਦ ਆਪ ਜੀ ਦਾ।